ਜਾਂ ਭਾਜੀ ਲਈ ਉੱਥੇ ਸ਼ਿਕੰਜਵੀ ਲਿਆ ਬਣਾ ਕੇ ਠੰਡੀ।
ਕੀ ਹੋਇਆ ਮੈਨੂੰ?
ਸ਼ਿਕੰਜਵੀ।
ਚੱਕਰ ਆਉਣ ਡਿਆ? ਮਤਲਬ ਇੱਥੋਂ ਦਰਵਾਜ਼ੇ 'ਚ ਵੜਦਾ ਮੈਂ ਪਹਿਲੇ ਡਿੱਗ ਪਿਆ ਸੀ ਇੱਥੇ ਭੁੰਜੇ। ਤੁਸੀਂ ਮੇਰੇ ਮੂੰਹ ਤੇ ਛਿੱਟੇ ਮਾਰ ਕੇ ਮੈਨੂੰ ਹੋਸ਼ ਦਵਾਈ ਏ।
ਤੇ ਜਿਹੜਾ ਜਿੰਨੇ ਤੁਹਾਨੂੰ
ਸ਼ਿਕੰਜਵੀ ਕਾਹਦੇ ਵਾਸਤੇ ਮੈਨੂੰ ਦੇਣੀ ਹੈ ਤੁਹਾਨੂੰ? ਮਤਲਬ ਮੇਰੀ ਅੱਖਾਂ ਪੀਲੀਆਂ ਨਜ਼ਰ ਆਉਂਦੀਆਂ ਤੁਹਾਨੂੰ? ਸ਼ਿਕੰਜਵੀ ਮੰਗਾਓ ਕਿ ਮੇਰੇ ਜਿਗਰ 'ਚ ਗਰਮੀ ਹੈ ਮੇਰੇ।
ਸ਼ਿਕੰਜਵੀ ਵਾਪਸ ਕਰਵਾ ਗਿਆ।
ਤੂੰ ਛੁੱਟੀ ਕਰ ਜਾ ਅੱਜ ਦੀ ਦਿਹਾੜੀ, ਤੂੰ ਹਰ ਗਾਹਕ ਨਾਲ ਸਵੇਰ ਦਾ ਲੜਨ ਡਿਆ।
ਸ਼ਿਕੰਜਵੀ ਬਣਾਓ। ਮੈਨੂੰ ਕੀ ਮਸਲਾ ਐਸਾ ਹੋ ਗਿਆ? ਕਿਹੜੀ ਮੈਨੂੰ ਕੈਲਸ਼ੀਅਮ ਦੀ ਕਮੀ ਹੈ ਜਿਹੜਾ ਮੈਨੂੰ ਨਿੰਬੂਆਂ ਦੀ ਇੰਨੀ ਲੋੜ ਆ ਕਿ ਮੈਂ ਲ- ਸ਼ਿਕੰਜਵੀ ਪੀਣੀ ਹੈ?
ਕੁਛ ਨਹੀਂ ਭਾਜੀ, ਮਾਫ।
ਭਾਜੀ, ਦਫਾ ਕਰੋ ਤੁਸੀਂ, ਦੇਖੋ।
ਕੋਟੇ ਤੋਂ ਆਇਆ ਮੈਂ, ਸਿੱਬੀ ਰਹਿਣਾ ਮੈਂ, ਥਰ ਚੋਂ ਤੋਂ ਰੇਗਿਸਤਾਨ ਚੋਂ ਆਇਆ ਮੈਂ, ਬਾਰਡਰ ਤੇ ਡਿਊਟੀ ਹੈ ਮੇਰੀ।
ਭਾਜੀ, ਮੈਂ ਤੁਹਾਨੂੰ ਤੁਹਾਨੂੰ ਕੋਈ ਐਸੀ ਚੀਜ਼ ਦਾ ਸ਼ਰਾਬ ਦਾ ਪੁੱਛ ਲਿਆ ਤੁਹਾਨੂੰ ਤੁਹਾਨੂੰ ਸ਼ਿਕੰਜਵੀ ਦਾ?
ਤੁਹਾਡਾ ਮੇਰੇ ਮੂੰਹ ਤੋਂ ਕੀ ਤੁਹਾਨੂੰ ਐਸਾ ਲੱਗਾ ਕਿ ਤੁਸੀਂ ਮੈਨੂੰ ਸ਼ਿਕੰਜਵੀ ਦਾ ਕਹਿਤਾ?
ਤੁਸੀਂ ਮਹਿਮਾਨ ਹੋ ਸਾਡੇ।
ਮਤਲਬ ਦੌਰ ਕਿਹੜਾ ਜਾਣ ਡਿਆ ਹੈ? ਤੁਸੀਂ ਕੋਈ ਅੱਛੀ ਕੋਲਡ ਡਰਿੰਕ ਮੰਗਾਓ, ਸ਼ਿਕੰਜਵੀ।
ਸਾਰੀ ਜ਼ਿੰਦਗੀ ਭਾਜੀ ਇਹਨਾਂ ਨੇ ਇਹੀ ਪੀਤੀ ਹੈ।
ਆ
ਕਿਤੇ ਰਾਵੀ ਤੇ ਰਿਹਾਇਸ਼ ਆ ਆਪਣੀ? ਘਰ ਕਿੱਥੇ ਆਪਣਾ? ਤਾਂਦਲੇ ਘਰ ਆ ਕਿਤੇ ਰਿਹਾਇਸ਼ ਇੱਧਰ ਕਿਤੇ ਰਾਵੀ ਵਾਲੀ ਸਾਈਡ ਤੇ ਹੈ?
ਇਹਨਾਂ ਦੀ ਕਿਹੜੀ ਭਾਜੀ ਇੱਕ ਜਗ੍ਹਾ ਤੇ ਰਿਹਾਇਸ਼।
ਤੂੰ ਤਾਂ ਚੁੱਪ ਕਰ ਜਾ, ਤੂੰ ਐਵੇਂ ਵਿੱਚ ਭੌਂਕੀ ਜਾਣ ਡਿਆ, ਜਦੋਂ ਬੋਲਣ ਡਿਆ ਆ ਤੂੰ ਤਾਂ ਮੂੰਹ ਬੰਦ ਰੱਖ ਆਪਣਾ, ਬਹੁਤਾ ਤੇਜ਼ ਬਣਦਾ ਤੂੰ।
ਹਾਂ, ਅਗਾ ਸ਼ਿਕੰਜਵੀ ਪਿਆ ਦਾ।
ਤੁਸੀਂ ਨਾ ਆਪਣਾ ਮੂੰਹ ਬੰਦ ਰੱਖਿਓ।
ਕੋਈ ਅੱਛਾ ਕਪੜਾ ਦਿਖਾਓ ਅੱਛਾ।
ਅੱਛਾ ਯਾਰ, ਤੈਨੂੰ ਤੈਨੂੰ ਹੱਥ ਲੈ ਚੁੱਕ ਕੇ ਦਿਖਾਉਣ ਡਏ ਆ।
ਆ ਲਓ ਜੀ, ਅੱਛਾ ਹੀ ਹੈ। ਆ ਲਓ ਭਾਈ, ਇਹ ਵੀ ਅੱਛਾ ਹੀ ਹੈ।
ਅੱਛਾ ਆ, ਉੱਤੋਂ ਲਾਹ ਕੇ ਤੈਨੂੰ ਦੇਣ ਡਏ ਆ।
ਇਹ ਦੱਸੋ ਅੱਛਾ ਹੈ ਕਿ ਨਹੀਂ?
ਨਹੀਂ, ਇਹ ਢਿਲਕਣਾ ਢਿਲਕਣਾ ਆ ਇਧਰ।
ਫਿਰ ਭਾਜੀ ਤੁਹਾਨੂੰ ਕਫਨ ਦੀ ਲੋੜ ਆ।
ਆਕੜਿਆ ਆਕੜਿਆ ਤੇ ਦਿਓ ਕੋਈ।
ਉਹ ਹੀ ਲੱਗਦਾ ਵਾ ਆਕੜਿਆ ਭਾਈ ਨੇ ਇਧਰ ਕਾਟਨ ਚ ਦੇਖ ਲਓ।
ਹੈਂ ਵੀ ਹੁਣ ਸਾਰੇ ਕੱਪੜੇ ਆ ਮਾਇਆ ਦਿੱਤੇ ਆ, ਆ ਮਾਏ ਤੋਂ ਬਗੈਰ ਆ।
ਉਹ ਯਾਰ ਮੈਂ ਖੁਸਰਾ ਆ,
ਇਹ ਦੇਖੋ ਸਰ।
ਯਾਰ ਤੈਨੂੰ ਅਸੀਂ ਇਹ ਕਿਹਾ ਵੀ ਤੂੰ
ਮੇਰੀ ਮਾਈ ਦੀ ਝੁੱਗੀ ਰਿਹਾਇਸ਼ ਆ ਕਿ ਮੈਂ ਮਤਲਬ ਕਿ ਖਾਨ ਸਾਹਿਬਾਂ ਦਾ ਮੁੰਡਾ ਆ ਕਿ ਮੈਂ ਗਰਮੀਆਂ 'ਚ ਵੀ ਐਦਾਂ ਦੀ ਪਾ ਕੇ ਤੇ ਵਿਆਹਾਂ ਤੇ ਫਿਰਦਾ ਰਵਾਂ? ਪਾਨ ਮੇਰੇ ਇੱਥੇ ਲਮਕਦਾ ਹੋਵੇ ਮਾੜਾ ਮਾੜਾ ਤੇ ਰੁਮਾਲ ਮੈਂ ਇੱਥੇ ਦਿੱਤਾ ਹੋਵੇ ਤੇ ਗਿੱਟਿਆਂ ਤੇ ਮੇਰੀ ਇੰਨੀ ਨੀ ਮੈਲ ਜੰਮੀ ਹੋਵੇ, ਮੈਂ ਪਾ ਕੇ ਫਿਰਦਾ ਵਾਂ ਵਿਆਹ 'ਚ ਨਾ, ਤੇ ਰੰਗ ਇੰਜ ਲਿਸ਼ਕਣ ਡਿਆ ਹੋਵੇ ਮੇਰਾ। ਮਾਈ ਦੀ ਝੁੱਗੀ ਰਹਿਣਾ ਮੈਂ?
ਭਾਜੀ ਅਸੀਂ
ਤੁਹਾਡਾ ਨਾਂ, ਇੱਕ ਮਿੰਟ, ਤੁਹਾਡਾ ਨਾਂ ਕੀ ਆ?
ਮੇਰਾ ਨਾਂ ਰਾਣਾ ਇਜਾਜ਼ ਆ।
ਉਹ ਬੰਦੇ ਮੈਂ ਅੰਦਰ ਕਰਾਉਣੇ ਜਿਹੜੇ ਤੈਨੂੰ ਰਾਣਾ ਕਹਿੰਦੇ ਆ, ਸਮਝ ਲੱਗੀ ਕਿ ਨਹੀਂ?
ਉਹ ਕਿਹੜੀ ਗੱਲੋਂ? ਹਾਂ
ਆ ਜਿਹੜਾ ਤੂੰ ਰਾਣਾ ਲਾ ਕੇ ਨਾ ਬਚਿਆ ਹੈ ਨਾ, ਇਹ ਮੈਂ ਤੇਰੀ ਬਚਤ ਤੇਰੀ ਹਟਾਉਣੀ ਹੈ।
ਹਾਂ
ਇਹ ਰਾਣੇ ਵਾਲੀ ਗੁਫ਼ਤਗੂ ਨਹੀਂ ਹੈਗੀ।
ਜੀ ਨਹੀਂ, ਮੇਰੇ ਤੋਂ ਮਤਲਬ ਕਿ ਤੁਹਾਨੂੰ ਮੇਰਾ ਕੱਦ ਕਾਠ, ਯਾਰ ਤੈਨੂੰ ਮੇਰਾ ਕੱਦ ਕਾਠ ਇਹ ਗੱਲ ਦੱਸਦਾ ਆ ਕਿ ਆ ਇੰਨਾ ਚਮਕੀਲਾ ਸੂਟ ਮੈਂ ਪਾਉਂਗਾ?
ਨਹੀਂ, ਤੂੰ ਜੋ ਕਹਿੰਦਾ ਵੀ ਮੈਂ ਤੂੰ ਸਾਨੂੰ ਇਹ ਕਿਹਾ ਆ ਵੀ ਅਸੀਂ ਮੈਂ ਖੁਸਰਾ ਆ, ਤੈਨੂੰ ਤੈਨੂੰ ਟੇਪ ਲਾਤੀ ਵੀ ਸਾਨੂੰ ਦੋ ਪੈਰ ਦਿਖਾ।
ਹਾਂ,
ਅਸੀਂ ਕੋਈ ਗੱਲ ਕੀਤੀ ਏਦਾਂ ਨਹੀਂ ਤੂੰ ਸਾਡੇ ਸਾਹਮਣੇ
ਵੀ ਮੈਂ ਮੇਲੇ ਮੰਡੀਆਂ 'ਚ ਜਾਣਾ ਆ, ਵੀ ਮੈਂ ਮੈਨੂੰ ਕੀ ਮਸਲਾ ਹੈ ਮੈਨੂੰ ਕਿ ਮੈਂ ਆਹ ਤੁਹਾਨੂੰ ਬੰਦੇ ਕ ਬੰਦੇ ਦੀ ਪਛਾਣ ਨਹੀਂ ਹੈ?
ਤੈਨੂੰ ਤੇ ਤੂੰ ਕੀ ਲੈਣੇ ਨਹੀਂ ਆ?
ਨਹੀਂ ਨਹੀਂ, ਲੈਣੇ ਨਹੀਂ, ਮੈਂ ਤਾਂ ਸਿਰਫ ਇਹ ਦੇਖਣ ਆਇਆ ਕਿ ਇੰਨਾ ਮਹਿੰਗਾ ਕੱਪੜਾ ਹੁੰਦਾ ਕਿ ਨਹੀਂ ਹੁੰਦਾ।
ਹੈਂ
ਕਹਿੰਦਾ ਪਚਵੰਜਾ ਹਜ਼ਾਰ ਦਾ ਮੀਟਰ, ਲੋਕ ਝੂਠ ਮਾਰਨ ਲੱਗਿਆ ਵੀ ਨਾ।
ਓਏ ਉਹਦੀ ਲਾਸ਼ ਹੋ ਜਵੇ, ਤੇਰੀ ਵੀ ਹੋ ਜਵੇ।
ਹਾਂ,
ਤੂੰ ਆ ਸਾਡੇ ਕੱਪੜੇ ਜਿਹੜੇ ਖਰਾਬ ਕੀਤੇ ਆ, ਆ ਬੇੜਾ ਗਰਕ ਕੀਤਾ ਆ, ਤੂੰ ਲੈਣਾ ਕੱਖ ਵੀ ਨਹੀਂ ਆ।
ਕਿਹੜੇ? ਮੈਂ ਮੈਂ ਕੀ ਚਿੱਕੜ ਪਾਤਾ ਇੱਥੇ?
ਚਿੱਕੜ ਪਾਤਾ ਆ।
ਕੀ
ਆ ਕਿੰਨੇ ਦਾ ਆ, ਆ ਕਿੰਨੇ ਦਾ ਮੀਟਰ, ਆ ਕਿੰਨੇ ਦਾ ਆ? ਤੂੰ ਕਾਹਦਾ ਦਿਮਾਗ ਖਾਧਾ ਸਾਡਾ?
ਮੈਂ ਤਾਂ ਸਿਰਫ ਇਹ ਦੇਖਣ ਡਿਆ ਸੀ ਬੰਦੇ ਗੱਪਾਂ ਕਿਉਂ ਮਾਰਦੇ ਇੰਨੀਆਂ।
ਗੱਪਾਂ ਕਾ ਮਾਰ, ਤੂੰ ਸਾਡੇ ਤੂੰ ਗੱਪਾਂ ਮਾਰਦਾ ਆ।
ਉਹ ਗੱਪਾਂ ਕਿਹੜੀਆਂ, ਤੂੰ ਢਾਈ ਸੌ ਥਾਨ ਖਲਾ ਲਿਆ ਤੇ ਹੁਣ ਕਹਿਣ ਡਿਆ ਮੈਨੂੰ ਬੰਦੇ ਨੇ।
ਹਾਂ, ਉਹ ਚਵਲ ਕਹਿੰਦਾ, ਕਹਿੰਦਾ ਮੈਂ ਪਚਵੰਜਾ ਹਜ਼ਾਰ ਰੁਪਏ ਮੀਟਰ ਸੂਟ ਲੈ ਕੇ ਆਂਦਾ ਹੁੰਦਾ।
ਤੂੰ ਤੂੰ ਚਵਲ ਵੱਡਾ ਆ ਜਿਹੜਾ ਕੋਈ ਵੀ ਨਹੀਂ ਲੈਣ ਡਿਆ।
ਮੈਂ ਸਿਰਫ ਇਹ ਦੇਖਣਾ ਸੀ ਬੰਦਾ ਝੂਠ ਮਾਰਨ ਡਿਆ ਕਿ ਠੀਕ ਗੱਲ ਕਰਨ ਡਿਆ।
ਤੂੰ ਸਾਡੇ ਕੋਲ ਵੇਖਣਾ ਸੀ ਆ ਕੇ।
ਇਹ ਝੂਠ ਮਾਰਨ ਡਿਆ ਸੀਗਾ, ਸੱਚੀ ਗੱਲ ਹੈ।
ਤੇਰੇ ਨੈਣ ਨਕਸ਼ੇ ਨਾ।
ਹਲੋ, ਇਹਨੂੰ ਸਮਝਾ ਲਓ, ਹੱਥ ਨਾ ਲਾਵੇ ਮੈਨੂੰ।
ਹੱਥ ਨਾਲ ਦੁਕਾਨ ਬੰਦ ਕਰ ਦੇ।
ਦੁਕਾਨ ਕੀ ਕਰਨਾ ਦੁਕਾਨ ਬੰਦ ਕਰਕੇ?
ਤੂੰ ਤੂੰ ਕਿਸ ਹਿਸਾਬ ਦੇ ਨਾਲ ਇੱਥੇ ਆ ਕਿੰਨੇ ਦਾ ਤੇ ਉਹ ਕਿੰਨੇ ਦਾ?
ਮੈਂ ਸਿਰਫ ਇਹ ਗੱਲ ਮੈਂ ਤਾਂ ਸਿਰਫ ਇਹ ਗੱਲ ਦੇਖਣ ਆਇਆ ਕਿ ਉਹ ਝੂਠ ਮਾਰਦਾ ਕਿ ਸਹੀ। ਇਹਨੂੰ ਆਪਣੇ ਮੁੰਡੇ ਨੂੰ ਸਮਝਾ ਲਓ, ਤੁਹਾਨੂੰ ਮੈਂ ਦੱਸਣ
ਕੌਣ ਝੂਠ ਮਾਰ? ਤੇਰੇ ਮੁੰਡੇ ਨੂੰ ਨਹੀਂ
ਤੇਰੇ ਮੁੰਡੇ ਸਮਝਾ।
ਡਿਆ।
ਓਏ ਆ ਫੜੋ ਜਰਾ ਇੱਧਰ ਆ,
ਸਮਝਾਣਾ ਇੱਥੇ, ਇਹਦੇ ਕੋਲ ਤੈਵਾਂ ਬਹੁਤ ਮਾਰੀਆਂ।
ਕਾਹਦੇ ਲਈ ਫੜੋ?
ਇੱਧਰ ਬਹਿ ਜ਼ਰਾ,
ਇੱਧਰ ਆ, ਉੱਠ ਕੇ
ਹਾਂ
ਤੇਰੀ ਜੁਰਤ ਕਿਵੇਂ
ਉੱਠਾ ਨਾਲੇ।
ਹਾਂ।
ਪਈ ਆ?